ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਗਰੁੱਪ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਨਵੰਬਰ ਮਹੀਨੇ ਦੀ ਸੇਵਾ ਭੇਜੀ ਹੈ ਸ੍ਰੀ ਗੁਰੂ ਰਾਮਦਾਸ ਜੀ ਗਰੁੱਪ ਵਾਸਤੇ, ਉਹਨਾਂ ਦੇ ਨਾਮ ਇਸ ਪ੍ਰਕਾਰ ਹਨ। ਦਿਲਬਾਗ ਸਿੰਘ ਹੰਭਾਲ ਇਟਲੀ ਵਾਲਾ ਸਾਡਾ ਵੀਰ 1000 ਰੁਪਈਆ, ਤੇਜਿੰਦਰ ਸਿੰਘ ਭੱਟੀ ਡੇਰੇ ਵਾਲਾ ਸਾਡਾ ਛੋਟਾ ਵੀਰ 200 ਰੁਪਈਆ, ਰਣਧੀਰ ਸਿੰਘ ਧੀਰਾ ਤਲਵੰਡੀ ਸਾਬੋ ਵਾਲਾ ਸਾਡਾ ਵੱਡਾ ਵੀਰ 300 ਰੁਪਈਆ, ਗੁਰਦੀਪ ਸਿੰਘ ਬਿੱਲੂ ਆਰੇ ਵਾਲਾ ਵੱਡਾ ਵੀਰ ਸਾਡਾ 100 ਰੁਪਈਆ, ਜਗਦੀਪ ਸਿੰਘ ਸੋਨੂ 200 ਰੁਪਈਆ, ਬਚਿੱਤਰ ਸਿੰਘ 200 ਰੁਪਈਆ, ਮਨਜੀਤ ਸਿੰਘ ਗੋਆ ਵਾਲਾ ਸਾਡਾ ਵੀਰ 500 ਰੁਪਈਆ। ਪਿਛਲਾ ਜਿਹੜਾ ਬਕਾਇਆ ਮੇਰੇ ਵੀਰ ਜੀ, ਉਹ ਸਾਡੇ ਕੋਲ ਸੀਗਾ 70,128 ਰੁਪਈਏ, ਜਿਹਦੇ ਵਿੱਚ ਨਵੰਬਰ ਮਹੀਨੇ ਦੀ ਸੇਵਾ ਜਿਹੜੀ ਆ ਉਹ ਜੋੜ ਕੇ ਆਪਣੇ ਕੋਲ ਟੋਟਲ ਬਣ ਗਿਆ 72,628 ਰੁਪਈਏ, 72,628 ਰੁਪਈਏ। ਤੇ ਜਿਹੜਾ ਨਵੰਬਰ ਮਹੀਨੇ ਦੇ ਵਿੱਚ ਖਰਚਾ ਹੋਇਆ ਮੇਰੇ ਵੀਰ ਜੀ, ਉਸ ਦਾ ਵੀ ਵੇਰਵਾ ਜਿਹੜਾ ਇਸ ਪ੍ਰਕਾਰ ਹੈ। ਆਪਣੇ ਪਿੰਡ ਖਤਰਾਏ ਕਲਾਂ ਵਿਖੇ ਇੱਕ ਪਰਿਵਾਰ ਨੂੰ ਰਾਸ਼ਨ ਲੈ ਕੇ ਦਿੱਤਾ 645 ਰੁਪਈਏ। ਆਪਣੇ ਪਿੰਡ ਖਤਰਾਏ ਕਲਾਂ ਵਿਖੇ ਇੱਕ ਹੋਰ ਪਰਿਵਾਰ ਨੂੰ ਰਾਸ਼ਨ ਲੈ ਕੇ ਦਿੱਤਾ 735 ਰੁਪਈਏ। ਆਪਣੇ ਪਿੰਡ ਖਤਰਾਏ ਕਲਾਂ ਵਿਖੇ ਬਾਬਾ ਸੁਖਦੇਵ ਸਿੰਘ, ਜੋ ਕਿ ਅਕਾਲ ਚਲਾਣਾ ਕਰ ਚੁੱਕੇ ਹਨ, ਛੱਪੜ ਕੰਢੇ ਜਿਨ੍ਹਾਂ ਦਾ ਘਰ ਹੈ, ਉਹਨਾਂ ਦੀ ਲੜਕੀ ਦੀ ਸ਼ਾਦੀ ਵਾਸਤੇ ਜਿਹੜੀ ਸੇਵਾ ਗਰੁੱਪ ਵੱਲੋਂ ਕੀਤੀ ਗਈ ਆ 5000 ਰੁਪਈਆ। ਆਪਣੇ ਪਿੰਡ ਖਤਰਾਏ ਕਲਾਂ ਵਿਖੇ ਇੱਕ ਹੋਰ ਪਰਿਵਾਰ ਨੂੰ ਰਾਸ਼ਨ ਲੈ ਕੇ ਦਿੱਤਾ 670 ਰੁਪਈਏ। ਇਹ ਟੋਟਲ ਮੇਰੇ ਵੀਰ ਜੀ ਜਿਹੜਾ ਖਰਚਾ ਬਣਦਾ ਨਵੰਬਰ ਮਹੀਨੇ ਦਾ 7050 ਰੁਪਈਏ, 7050 ਰੁਪਈਏ ਟੋਟਲ ਖਰਚਾ ਬਣਦਾ ਮੇਰੇ ਵੀਰ ਜੀ। ਜਿਹੜਾ ਆਪਣੇ ਕੋਲ ਟੋਟਲ ਬਕਾਇਆ ਹੈ 72,628 ਰੁਪਈਏ, ਜਿਹਦੇ ਵਿੱਚੋਂ 7050 ਰੁਪਈਏ ਖਰਚਾ ਘਟਾ ਕੇ ਆਪਣੇ ਕੋਲ ਜਿਹੜੇ ਇਸ ਟਾਈਮ ਬਕਾਇਆ ਬਚਦਾ ਹੈ 65,578 ਰੁਪਈਏ, 65,578 ਰੁਪਈਏ ਆਪਣੇ ਕੋਲ ਬਕਾਇਆ ਬਚਦਾ ਮੇਰੇ ਵੀਰ ਜੀ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਰਾਮਦਾਸ ਜੀ ਸਾਰੇ ਗਰੁੱਪ ਵਾਲੇ ਵੀਰਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾ ਕਰਨ, ਤੰਦਰੁਸਤੀਆਂ ਬਖਸ਼ਣ। ਜਿਨ੍ਹਾਂ ਵੀ ਵੀਰਾਂ, ਜਿਨ੍ਹਾਂ ਵੀ ਭਾਵਨਾਵਾਂ ਕਰਕੇ ਵੀਰ ਸੇਵਾ ਕਰਦੇ ਆ, ਗੁਰੂ ਰਾਮਦਾਸ ਜੀ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।